ਅਰਸ਼ਦੀਪ ਸਿੰਘ ਜ਼ਿਲ੍ਹਾ ਗੁਰਦਾਸਪੁਰ ਦਾ ਨਹੀਂ, ਉਹਨੇ ਪੰਜਾਬ ਦਾ, ਸਾਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ। ਤੇ ਉਹਦੇ ਮਾਮਾ ਜੀ ਨਾਲ ਗੱਲਬਾਤ ਕਰਾਂਗੇ, ਮਾਮੀ ਨਾਲ ਗੱਲਬਾਤ ਕਰਾਂਗੇ ਤੇ ਉਹਦੀ ਲਾਡਲੀ ਭੈਣ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਹੈ ਨਾਨਾ ਜੀ? ਇਹ ਬੜਾ ਪਿਆਰ ਹੁੰਦਾ ਹੈ ਮਾਮਾ ਅਤੇ ਭਾਂਜੇ ਦਾ। ਸੋ ਬੜਾ ਚਿਰ ਬਤੀਤ ਕਰਦਾ ਹੈ ਆਪਣੇ ਨਾਨਕੇ ਪਰਿਵਾਰ ਦੇ ਵਿੱਚ, ਬੜਾ ਨਾਮ ਰੋਸ਼ਨ ਕੀਤਾ ਹੈ, ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ ਤੇ ਨਾਲ ਦੀ ਨਾਲ ਜ਼ਿਲ੍ਹੇ ਦਾ, ਜ਼ਿਲ੍ਹੇ ਗੁਰਦਾਸਪੁਰ ਦਾ ਵੀ ਨਾਮ ਰੋਸ਼ਨ ਕੀਤਾ ਹੈ। ਕੀ ਕਹਿਣਾ ਹੈ ਮਾਮਾ ਦਾ ਤੇ ਮਾਮੀ ਦਾ ਤੇ ਲਾਡਲੀ ਭੈਣ ਦਾ, ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਹੈ? ਨਾਮ ਜੀ?
ਸਰਦਾਰ ਜੋਗਿੰਦਰ ਸਿੰਘ ਜੀ।
ਜੀ, ਅਰਸ਼ਦੀਪ ਜੀ ਕੀ ਲੱਗਦੇ ਤੁਹਾਡੇ?
ਅਸੀਂ ਜੀ ਸਾਡੇ ਦੋਤੇ ਆ ਜੀ।
ਜੀ, ਕਿਦਾਂ ਦਾ ਫਿਰ ਪ੍ਰਦਰਸ਼ਨ ਕੀਤਾ ਉਹਨਾਂ ਨੇ, ਮੈਚ ਜਿਤਾਇਆ ਹੈ ਤੇ?
ਬਹੁਤ ਬਹੁਤ ਵਧੀਆ, ਬਹੁਤ ਹਾਂ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਖੁੱਲ ਕੇ ਬੋਲੋ ਜਰਾ, ਖੁੱਲ ਕੇ ਬੋਲੋ। ਜੀ, ਸੋ
ਸਾਡੇ ਵਾਸਤੇ ਨਹੀਂ, ਉਹਨਾਂ ਇੰਡੀਆ ਵਾਸਤੇ ਕੀਤਾ ਵਾ।
ਜੀ, ਇੱਥੇ ਤੁਹਾਡੇ ਕੋਲ ਆਉਂਦਾ ਰਿਹਾ, ਕਿੱਦਾਂ ਦਾ ਸੁਭਾਅ ਸੀਗਾ ਉਹਦਾ?
ਸਾਡੇ ਸਾਡੇ ਜੋ ਸੁਭਾਅ ਦਾ ਜੇ ਨਿਆਣਿਆਂ ਵਾਲਾ ਹੀ ਆ, ਸਾਡੇ ਨਾਲ ਨਹੀਂ ਉਹਦਾ ਕਿਤੇ, ਉਹ ਸਾਡਾ ਦੋਤਾ ਹੀ ਆ ਤੇ ਦੋਤਾ ਰਹਿਣਾ ਉਹਨੇ।
ਜੀ।
ਤੇ ਛੋਟਾ ਹੀ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ।
ਜੀ,
ਹਾਂਜੀ ਹਾਂਜੀ, ਭਾਵੇਂ ਉਹ ਕਿੰਨਾ ਸਟਾਰ ਤਗੜਾ ਨਾ, ਸਾਡੇ ਵਾਸਤੇ ਛੋਟਾ ਬੱਚਾ ਵਾ।
ਵਧਾਈਆਂ ਫਿਰ ਕਿੰਨੀਆਂ ਕੁ ਮਿਲਦੀਆਂ?
ਬਹੁਤ ਬਹੁਤ ਵਧਾਈਆਂ, ਸਵੇਰ ਦੀਆਂ ਵਧਾਈਆਂ ਮਿਲਦੀਆਂ।
ਬਹੁਤ ਜ਼ਿਆਦੀਆਂ।
ਸੋ ਇੱਥੇ ਆਂਦਾ ਸੀਗਾ ਤੇ ਫਿਰ ਕ੍ਰਿਕਟ ਦੀਆਂ ਗੱਲਾਂ ਹੁੰਦੀਆਂ ਸੀਗੀਆਂ ਕਿ ਜਾਂ?
ਬਸ ਕ੍ਰਿਕਟ ਦੀਆਂ ਹੀ ਸਭ। ਉੱਥੇ ਅਸੀਂ ਸਕੂਲੇ ਚਲੇ ਜਾਂਦੇ ਸੀ ਗਰਾਊਂਡ ਦੇ ਵਿੱਚ, ਉਹਨੇ ਆਖਣਾ, ਆਓ ਪਾਪਾ ਜੀ ਮੇਰੇ ਨਾਲ ਚੱਲੋ, ਉੱਥੇ ਮੁੰਡਿਆਂ ਨਾਲ ਮੈਨੂੰ ਖਿਡਾ ਕੇ ਆਓ। ਮੈਂ ਉੱਥੇ ਆਖਣਾ, ਯਾਰ ਇਹਨੂੰ ਨਾਲ ਖਿਡਾਇਓ ਘੜੀ ਕੁ। ਉੱਥੇ ਖੇਡ ਕੇ ਜਾਣਾ। ਇੱਥੇ ਬਹੁਤ ਤੇ ਮੁੰਡੇ ਵਾਕਫ ਆ ਇੱਥੇ ਬਹੁਤ। ਸਾਨੂੰ ਹੁਣ ਪੁੱਛਦੇ ਰਹਿੰਦੇ ਵੀ ਅਰਸ਼ਦੀਪ ਕਦੋਂ ਆਇਆ, ਕਦੋਂ ਕੋਨੇ ਆਉਣਾ। ਅਸੀਂ ਕਹਿੰਦੇ ਵੀ ਹੁਣ ਨਹੀਂ ਟਾਈਮ ਲੱਗਦਾ, ਹੁਣ ਬਿਜੀ ਚੱਲ ਰਿਹਾ।
ਜੀ।
ਹਾਂਜੀ, ਇਹੋ। ਹੋਰ ਬਸ ਬਹੁਤ ਵਧੀਆ।
ਸੋ ਰਾਤੀ ਫਿਰ ਅਹ, ਕਿੱਦਾਂ ਦਾ ਮੈਚ ਸੀਗਾ ਫਸਮਾ, ਉਹਦੇ ਬਾਰੇ ਦੱਸੋ।
ਰਾਤੀ ਰਾਤੀ ਮੈਂ ਤਾਂ ਹਾਂ ਤਾਂ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ।
ਜੀ।
ਅਸੀਂ ਆ ਸਾਡਾ ਬੀਬੀ ਵੱਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ।
ਜੀ।
ਅਸੀਂ ਤਾਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣਦੇ ਆ।
ਜੀ।
ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ ਜਾ ਕੇ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਆਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ। ਮੈਂ ਕਿਹਾ ਚਲੋ ਬੜੀ ਵਧੀਆ ਮਹਾਰਾਜ।
ਜੀ। ਨਹੀਂ ਤੇ ਪਹਿਲਾਂ ਪ੍ਰੋਬਲਮ ਹੀ ਸੀਗੀ।
ਪਹਿਲਾਂ ਤਾਂ ਆਉਂਦੀ ਨਹੀਂ ਸੀ ਤੇ ਪਹਿਲਾਂ ਦੇ ਹਮ ਕਿ ਕੀ ਬਣਿਆ ਵੀ ਜਿੱਤੇ ਜਿੱਤੇ ਹਾਰਦੇ ਆ।
ਜੀ।
ਤੇ ਇਸ ਕਰਕੇ ਫਿਰ ਬਹੁਤ ਵਧੀਆ ਹੋਇਆ। ਮਹਾਰਾਜ ਨੇ ਬੜੀ ਕਿਰਪਾ, ਕਿਰਪਾ ਤਾਂ ਮਹਾਰਾਜ ਦੀ ਆ।
ਜੀ।
ਹਾਂਜੀ ਹਾਂਜੀ, ਬਹੁਤ ਠੀਕ ਆ।
ਕੀ ਨਾਮ ਦੇ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਅਰਸ਼ਦੀਪ ਦਾ ਮਾਮਾ। ਤੇ ਅਰਸ਼ਦੀਪ ਨੇ ਅ- ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ। ਬੜਾ ਪੰਜਾਬ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਾਰਿਆਂ ਦੇ ਵਿੱਚ ਨਾਮ ਰੋਸ਼ਨ ਕੀਤਾ ਉਹਨੇ। ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ਕ੍ਰਿਕਟ ਦੇ ਵੱਲ। ਉਹਨੇ ਸ਼ੁਰੂ ਤੋਂ ਹੀ ਆਪਣਾ ਕ੍ਰਿਕਟ ਨੂੰ ਇੱਕ ਜਨੂੰਨ ਦੀ ਤਰ੍ਹਾਂ ਲਿਆ ਤੇ ਅੱਜ ਜਿਸ ਮੁਕਾਮ ਤੇ ਪਹੁੰਚਿਆ, ਉਸ ਜਨੂੰਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਸਕਿਆ। ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਲਈ ਸੀ ਅਰਸ਼ਦੀਪ ਦੀ। ਬਾਕੀ ਰੋਹਿਤ ਸ਼ਰਮਾ ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ ਗੁੱਡ ਬੋਲਿੰਗ ਕਰਨ, ਤੇ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਨੂੰ ਮਾਣ ਆ ਸਾਡੇ ਭਣੇਵੇਂ ਤੇ, ਸਾਨੂੰ ਮਾਣ ਆ ਗੁਰਦਾਸਪੁਰ ਨੂੰ, ਬਟਾਲੇ ਨੂੰ, ਪੰਜਾਬ ਨੂੰ, ਸਾਰੇ ਇੰਡੀਆ ਨੂੰ ਕੀ ਸਾਰੀ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭ ਚਿੰਤਕ ਆ, ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ, ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ। ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ, ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ, ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ, ਉਹ ਉਹੀ ਜਾਣ ਜਾਣ ਸਕਦੇ ਜਿਹੜੇ ਉਹਦੇ ਕਰੀਬੀ, ਉਹਦੇ ਕੋਲ ਜਿਸ ਤਰ੍ਹਾਂ ਕਿ।
ਸੋ ਕੱਲਾ ਹੀ ਟੀਮ ਦੇ ਵਿੱਚ ਸਿੰਘ ਗੱਜਿਆ, ਫਿਰ ਬੱਲੇ ਬੱਲੇ ਕਰਾਤੀ, ਕੀ ਕਹਿਣਾ ਚਾਹੁੰਦੇ?
ਜੀ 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 ਬਿਲਕੁਲ ਬਿਲਕੁਲ। ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ, ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ। Singh is king, Singh is king, Singh is king. ਸਰਦਾਰ ਹੈ ਤੋ ਅਸਰਦਾਰ ਹੈ। ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ ਹੈ। Singh is king.
ਕੀ ਨਾਮ ਜੀ?
ਅ, ਜੀ ਮੇਰਾ ਨਾਮ ਕਿਰਨਦੀਪ ਹੈ।
ਜੀ।
ਮੈਂ ਅਰਸ਼ ਦੀ ਮਾਮੀ ਹਾਂ।
ਜੀ।
ਅਰਸ਼ ਮੇਰਾ ਦੋਹਤਾ ਹੈ ਤੇ ਅਰਸ਼ ਬਹੁਤ ਵਧੀਆ, ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ। ਵਾਹਿਗੁਰੂ ਦੀ ਬੜੀ ਕਿਰਪਾ, ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਹੈ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ। ਹਾਂਜੀ।
ਸੋ ਸਿੰਘ ਇਜ ਕਿੰਗ ਕਿਹਾ ਜਾਂਦਾ ਹੈ।
ਸਿੰਘ ਉਹਨੂੰ ਦੇਖੋ ਜੀ, ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ ਇਜ ਕਿੰਗ, ਤੇ ਸਹੀ ਗੱਲ, ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ, ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਹੀ ਰਵੇ, ਚੜ੍ਹਦੀ ਕਲਾ 'ਚ ਰਵੇ।
ਸੋ ਤੁਹਾਡੇ ਕੋਲ ਆਂਦਾ ਸੀਗਾ, ਕਿੱਦਾਂ ਦਾ ਸੁਭਾਅ ਸੀਗਾ ਉਹਦਾ?
ਜਦੋਂ ਸਾਡੇ ਕੋਲ ਆਉਂਦਾ, ਉਹਦਾ ਸੁਭਾਅ ਬਹੁਤ ਵਧੀਆ, ਸਭ ਨੂੰ ਹਾਸਾ ਮਜ਼ਾਕ, ਖੁਸ਼ ਹੋ ਕੇ ਮਿਲਣਾ। ਇਹ ਨਹੀਂ ਕਰਨਾ ਵੀ ਤੁਸੀਂ ਦੇਖੋ ਅੱਜ ਉਹ ਇੰਡੀਆ ਟੀਮ 'ਚ ਖੇਲ ਰਿਹਾ, ਅਗਰ ਇੱਥੇ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹ ਇੰਡੀਆ ਟੀਮ 'ਚ ਖੇਲਦਾ, ਇੰਨਾ ਵੱਡਾ ਖਿਡਾਰੀ ਆ। ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ, ਬੜਾ ਮਾਣ ਮਹਿਸੂਸ ਹੁੰਦਾ। ਜਾਈਦਾ ਸਕੂਲ ਜਾਈਦਾ, ਸਕੂਲ ਦੇ ਜਦੋਂ ਜਾਈਦਾ ਬੱਚੇ ਆਉਂਦੇ ਨੇ, ਮੈਡਮ ਤੁਹਾਡੇ ਬੇਟੇ ਨੇ ਅੱਜ ਏਦਾਂ ਕੀਤਾ, ਮੈਡਮ ਤੁਹਾਡੇ ਬੇਟੇ ਨੇ ਏਦਾਂ ਖੇਲਿਆ, ਬੜਾ ਚੰਗਾ ਲੱਗਦਾ। ਹੁਣ ਜਿਵੇਂ ਸਾਡੀਆਂ ਸਕੂਲ ਗੇਮ ਸਟਾਰਟ ਹੋ ਜਾਣੀਆਂ ਨੇ, ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉੱਥੇ ਡੀਪੀ ਪੀਟੀਜ਼ ਲੈਕਚਰਸ ਇਕੱਠੇ ਹੋਣੇ, ਸਾਰੇ ਨੇ ਵਧਾਈਆਂ ਦੇਣੀਆਂ, ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ, ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰੇ ਤੋਂ ਵਧਾਈਆਂ ਮਿਲਦੀਆਂ ਨੇ। ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ, ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਸਦਾ ਤਰੱਕੀਆਂ ਬਖਸ਼ੇ, ਅਸੀਂ ਲੱਡੂ ਵੰਡਦੇ ਰਹੀਏ।
ਆਪਣੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨਪ੍ਰੀਤ, ਮੈਂ ਅਹ ਮੇਰਾ ਜਿਹੜਾ ਅਰਸ਼ਦੀਪ ਸਿੰਘ ਮੇਰਾ ਵੀਰਾ ਆ, ਮੇਰਾ ਕਜ਼ਨ ਬ੍ਰਦਰ ਆ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਵੀਰ ਨੂੰ ਟੀਵੀ ਤੇ ਵੇਖੀਏ, ਜਦੋਂ ਵੀਰੇ ਨੂੰ ਕੋਈ ਵਿਕਟ ਮਿਲਦੀ ਆ, ਸਕੂਲੇ ਸਾਨੂੰ ਸਾਰੇ ਕੰਗ੍ਰੈਚੁਲੇਸ਼ਨਸ ਕਰਦੇ ਆ, ਮੈਨੂੰ ਤਾਂ ਬੜੀ ਖੁਸ਼ੀ ਜਿਹੀ ਹੁੰਦੀ ਮਨ ਨੂੰ। ਤੇ ਜਦੋਂ ਵੀਰੇ ਕੋਲ ਕੋਈ ਕੈਚ ਛੁੱਟ ਜਾਂਦਾ ਜਾਂ ਫਿਰ ਕੋਈ ਵੀਰੇ ਦੀ ਵਿਕਟ ਨਹੀਂ ਹੁੰਦੀ ਜ਼ਿਆਦਾ ਪੈ ਜਾਂਦਾ, ਦੁੱਖ ਵੀ ਬਹੁਤ ਜ਼ਿਆਦਾ ਹੁੰਦਾ ਆ। ਹੁਣ ਜਦੋਂ ਰਾਤੀ ਮੈਚ ਹੁੰਦਾ ਸੀ ਇੰਡੀਆ ਦਾ ਸਾਊਥ ਅਫਰੀਕਾ ਦੇ ਅਗੇਂਸਟ, ਤੇ ਉਦੋਂ ਬਹੁਤ ਜ਼ਿਆਦਾ ਡਰ ਲੱਗਿਆ ਹੋਇਆ ਸੀ ਵੀ ਵਰਲਡ ਕੱਪ ਜਿੱਤਣਗੇ ਕਿ ਹਾਰਨਗੇ। ਮੈਂ ਤੇ ਮੇਰੇ ਪਾਪਾ ਹੀ ਰਾਤ ਤੱਕ ਮੈਚ ਵੇਖਦੇ ਰਹੇ। ਜਦੋਂ thirty thirty off balls thirty run ਚਾਹੀਦੇ, ਉਦੋਂ ਬਹੁਤ ਜ਼ਿਆਦਾ ਡਰ ਲੱਗਦਾ ਸੀ ਵੀ ਜਿੱਤਣਗੇ ਹਾਰਨਗੇ। ਪਰ ਜਦੋਂ ਫਿਰ ਬੁਮਰਾਹ ਦੀ ਬੋਲਿੰਗ ਆਈ, ਉਹਨਾਂ ਨੇ ਬੜਾ ਵਧੀਆ ਕੀਤਾ। ਜਦੋਂ ਬੋਲਿੰਗ ਆਈ ਤਾਂ ਥੋੜਾ ਹੌਸਲਾ ਜਿਹਾ ਹੋ ਗਿਆ ਕਿ ਨਹੀਂ, ਜਿੱਤ ਜਾਣਗੇ, ਇਰਾਦੇ ਹੈਗੇ ਆ ਜਿੱਤਣ ਦੇ। ਫਿਰ ਜਦੋਂ ਟੂ ਦੋ ਬਾਲਸ ਉਹਨਾਂ ਨੂੰ ਨਾਈਨ ਰਨ ਚਾਹੀਦੇ ਸੀ, ਉਦੋਂ ਵੀ ਸਾਰਿਆਂ ਦੇ ਬਹੁਤ ਜ਼ਿਆਦਾ ਦਿਲ ਅਹ ਹੋਣ ਡਿਆ ਸੀ ਵੀ ਬੀਪੀ ਵੱਧ ਚੱਲਾ ਸੀ ਬੜੇ ਸਾਰਿਆਂ ਦਾ, ਮੇਰੇ ਦਾਦੂ ਦਾ ਵੀ ਵੱਧ ਚੱਲਾ ਸੀਗਾ। ਪਰ ਫਿਰ ਦਾਦੂ ਕਹਿੰਦੇ ਵੀ ਨਹੀਂ, ਮੈਂ ਹੁਣ ਚੱਲਾ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਮੈਚ, ਬਹੁਤ ਜ਼ਿਆਦਾ ਡਰ ਲੱਗਦਾ। ਪਰ ਹੁਣ ਜਦੋਂ ਜਿੱਤ ਗਏ ਉਦੋਂ ਬਹੁਤ ਜ਼ਿਆਦਾ ਖੁਸ਼ੀ ਵੀ ਹੁੰਦੀ ਹੈ ਵੀ।
ਸੋ ਤੁਹਾਡੇ ਨਾਲ ਕਿੱਦਾਂ ਦਾ ਪਿਆਰ ਸੀਗਾ, ਕਿੱਦਾਂ ਖੇਡਦੇ ਰਹੇ ਸੀਗੇ ਤੁਸੀਂ ਕ੍ਰਿਕਟ ਆਪਸ ਚ, ਉਹ ਦੱਸੋ।
ਹਾਂ, ਜਦੋਂ ਵੀਰੇ ਨੇ ਆਉਣਾ ਤੇ ਅਸੀਂ ਖੇਡਦੇ ਰਹਿਣਾ ਇੱਕ ਦੂਜੇ ਨਾਲ। ਜਦੋਂ ਵੀਰੇ ਨੇ ਆਉਣਾ, ਮੇਰੇ ਗੱਲਾਂ ਪੁੱਟ ਦੇਣੀਆਂ, ਮੇਰਾ ਛੋਟੇ ਛੋਟੇ ਮਜ਼ਾਕ ਕਰਦੇ ਰਹਿਣਾ, ਮਤਲਬ ਮਜ਼ਾ ਆਉਂਦਾ ਸੀ ਜਦੋਂ ਵੀਰੇ ਨੇ ਆਉਣਾ। ਤੇ ਏਦਾਂ ਨਹੀਂ ਕਰਨਾ ਵੀ ਮੈਂ ਇੰਡੀਆ ਕ੍ਰਿਕਟ ਟੀਮ 'ਚ ਆ ਤੇ ਮੈਂ ਬੜਾ ਵੱਡਾ ਆ, ਏਦਾਂ ਆ, ਪਰ ਉਹਦਾ ਕੁਛ ਨਹੀਂ ਕਰਨਾ, ਸਿਰਫ ਨਾਰਮਲ ਪਰਸਨ ਕਰਨਾ ਵੀਰੇ ਨੇ।
ਕੀ ਕਹਿਣਾ ਚਾਹੁੰਦੇ ਉਹਨਾਂ ਦੇ ਜਿਹੜੇ ਫੈਨ ਦੇਖਦੇ ਨੇ, ਬੜਾ ਪਿਆਰ ਦਿੱਤਾ ਉਹਨਾਂ ਨੇ?
ਹਾਂਜੀ, ਜਿੰਨੇ ਜਿੰਨੇ ਵੀਰ ਦੇ ਫੈਨਸ ਆ, ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਬੜੀਆਂ ਦੁਆਵਾਂ ਆ ਉਹਨਾਂ ਦੇ ਵੀਰੇ ਦੇ ਨਾਲ। ਤੇ ਮੈਂ ਤਾਂ ਸਾਰਿਆਂ ਨੂੰ ਇੱਦਾਂ ਰਿਕੁਐਸਟ ਕਰਦੀ ਹਾਂ ਕਿ ਆਪਣੀ ਦੁਆਵਾਂ ਵੀਰੇ ਦੇ ਨਾਲ ਹੀ ਹਮੇਸ਼ਾ ਰੱਖਿਓ।
ਮੇਰਾ ਨਾਂ ਰਾਜਵਿੰਦਰ ਆ।
ਜੀ।
ਤੇ ਬਹੁਤ ਅਰਸ਼ਦੀਪ ਸਾਡਾ ਦੋਹਤਾ ਆ ਤੇ ਬਹੁਤ ਵਧੀਆ ਲੜਕਾ ਹੈਗਾ ਵਾ, ਹਸਮੁਖ ਸੁਭਾਅ ਦਾ, ਨੇਚਰ ਬਹੁਤ ਵਧੀਆ ਉਹਦੀ।
ਅਰਸ਼ਦੀਪ ਕੀ ਲੱਗਦਾ ਤੁਹਾਡਾ? ਜੀ।
ਤੇ ਵਾਕਿਆ ਹੀ ਉਹ ਇਸ ਤਰ੍ਹਾਂ ਲੱਗਦਾ ਹੀ ਨਹੀਂਗਾ ਕਿ ਉਹ ਇੱਕ ਸਟਾਰ, ਇੰਨਾ ਵੱਡਾ ਸਟਾਰ, ਉਹਦੇ ਮਨ ਵਿੱਚ ਇਸ ਤਰ੍ਹਾਂ ਦੀ ਕੋਈ ਹੈ ਹੀ ਨਹੀਂ ਕਿ ਮੈਂ ਇੱਕ ਬਹੁਤ ਵੱਡਾ ਸਟਾਰ ਆ। ਇੱਕ ਆਮ ਪਰਸਨ ਦੀ ਤਰ੍ਹਾਂ ਸਾਡੇ ਨਾਲ ਉਹ ਡੀਲ ਕਰਦਾ ਆ ਔਰ ਬਹੁਤ ਮਜ਼ਾ ਆਉਂਦਾ ਉਹਨੂੰ ਮਿਲ ਕੇ। ਤੇ ਰਾਤੀ ਮੈਚ ਦੇ ਵਿੱਚ ਤੇ ਵਾਕਿਆ ਹੀ ਉਹਨਾਂ ਨੇ ਕਮਾਲ ਕਰ ਦਿੱਤੀ ਆ। ਟੀਮ ਗੋਲ ਕਹਿੰਦੇ ਨਾ ਕਿ ਜਦੋਂ ਟੀਮ ਗੋਲ ਹੁੰਦਾ ਵਾ ਤੇ ਵਾਕਿਆ ਹੀ ਟੀਮ ਜਿੱਤਦੀ ਆ, ਤੇ ਸਾਰਿਆਂ ਨੇ ਆਪਣੀ ਆਪਣੀ ਪਰਫਾਰਮੈਂਸ ਜਿਹੜੀ ਆ ਬਹੁਤ ਵਧੀਆ ਦਿੱਤੀ ਆ। ਲਾਸਟ ਐਂਡ ਤੱਕ ਅਸੀਂ ਦੇਖਿਆ ਮੈਚ ਸਾਰਾ ਔਰ ਲਾਸਟ ਵਾਲੇ ਓਵਰਾਂ ਦੇ ਵਿੱਚ ਤੇ ਸਾਰੇ ਆਪਣੇ ਦਿਲ ਥਾਮ ਕੇ ਬੈਠੇ ਸੀ ਕਿ ਵਾਕਿਆ ਹੀ ਕੁਝ ਹੋਣ ਵਾਲਾ ਆ, ਹੋ ਜਾਣਾ ਆ, ਔਰ ਬਹੁਤ ਵਧੀਆ ਰਿਹਾ ਸਾਰਾ ਕੁਝ ਔਰ ਹਰ ਪਾਸੇ ਤੋਂ ਵਧਾਈਆਂ ਮਿਲ ਰਹੀਆਂ ਨੇ। ਇੱਕ ਪ੍ਰਾਊਡ ਫੀਲ ਹੁੰਦਾ ਆ ਕਿ ਸਾਡਾ ਲੜਕਾ ਆ, ਸਾਡਾ ਬੇਟਾ ਆ ਔਰ ਇੰਨੇ ਵੱਡਾ ਜਿਹੜੀ ਪਰਫਾਰਮੈਂਸ ਉਹ ਕਰਦਾ ਪਿਆ, ਇੰਨੀ ਵੱਡੀ ਇੰਡੀਆ ਟੀਮ ਦੇ ਵਿੱਚ ਹੈਗਾ ਆ ਉਹ। ਔਰ ਹਸਬੈਂਡ ਸਰਬਜੀਤ ਮੇਰੇ ਹਸਬੈਂਡ ਨੇ, ਔਰ ਉਹ ਕਹਿ ਰਹੇ ਸੀ, ਕਹਿੰਦੇ ਦੋ ਵਜੇ ਤੱਕ ਲੋਕਾਂ ਦੇ ਮੈਸੇਜ ਆਉਂਦੇ ਰਹੇ ਵਧਾਈਆਂ ਦੇ, ਔਰ ਕਿਉਂਕਿ ਸਾਡੇ ਸਾਰੇ ਸਰਕਲ ਵਿੱਚ ਪਤਾ ਆ ਕਿ ਅਰਸ਼ਦੀਪ ਇਹਨਾਂ ਦਾ ਭਾਂਜਾ ਆ ਔਰ ਬਹੁਤ ਹੀ ਵਧੀਆ ਲੱਗ ਰਿਹਾ ਵਾ ਔਰ ਬਹੁਤ ਮਾਣ ਆ ਇਸ ਚੀਜ਼ ਦਾ ਸਾਨੂੰ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਮਾਣ ਵਾਲੀ ਗੱਲ ਆ, ਸਾਡਾ ਭਾਂਜਾ ਹੋਣਹਾਰ ਭਾਂਜਾ ਏ, ਬਹੁਤ ਵਧੀਆ ਉਹਦਾ ਸੁਭਾਅ ਏ ਤੇ ਇੱਥੇ ਕਾਫੀ ਕਾਫੀ ਦਿਨ ਰਹਿ ਕੇ ਜਾਂਦਾ ਏ ਤੇ ਬੜਾ ਪਿਆਰ ਮਿਲਦਾ। ਲੋਕ ਵੀ ਜਿਹੜੇ ਨੇ ਸਵੇਰ ਤੋਂ ਹੀ ਲੈ ਕੇ ਸ਼ਾਮ ਤੱਕ ਵਧਾਈਆਂ ਦੇ ਰਹੇ ਨੇ ਤੇ ਮੂੰਹ ਮਿੱਠਾ ਕਰਾ ਰਹੇ ਨੇ, ਲੱਡੂਆਂ ਦੀ ਭਰਮਾਰ ਚੱਲਦੀ ਪਈ ਏ, ਤਾਂ ਬੜਾ ਖੁਸ਼ੀ ਵਾਲਾ ਮਾਹੌਲ ਹੈ। ਨਾਨਕੇ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਗੱਲਬਾਤ ਕੀਤੀ ਏ, ਕੀ ਕਹਿਣਾ ਉਹਨਾਂ ਦਾ, ਕੀ ਕਿਹਾ ਏ, ਤੇ ਉਹਨਾਂ ਨੇ ਕਿਹਾ ਕਿ ਬੜੀ ਵਧੀਆ ਏ, ਉਹਨੇ ਪਰਫਾਰਮੈਂਸ ਕੀਤੀ ਏ। ਪਹਿਲਾਂ ਤਾਂ ਜਦੋਂ ਅਹ, ਫਸਵਾਂ ਮੁਕਾਬਲਾ ਹੋ ਗਿਆ ਸੀਗਾ, ਉਦੋਂ ਤਾਂ ਆਪਾਂ ਹਾਰ ਕੇ ਬਹਿ ਗਏ ਸੀ ਕਿ ਪਤਾ ਨਹੀਂ ਕੀ ਹੋ ਜਾਣਾ, ਪਰ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਏ ਕਿ ਅੱਜ ਬੱਚੇ ਨੇ ਜਿਹੜਾ ਏ ਪੂਰਾ ਨਾਮ ਰੋਸ਼ਨ ਕੀਤਾ ਇੰਡੀਆ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਨਹੀਂ, ਸਾਰੇ ਇੰਡੀਆ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।